ਚੱਲ ਦੇਖ ਲਓ ਮਿਸਤਰੀ ਸਾਡਾ,
ਉਧਰੋਂ ਲੱਗ ਸੁੱਖੇ, ਉਧਰੋਂ ਓਏ।
ਪਹਿਲਾਂ ਸਾਰਾ ਕੰਮ ਕਰਤਾ ਤੇ ਹੁਣ ਰੋਸ਼ਨਦਾਨ ਰੱਖਣਾ
ਉਹ ਬਾਰੀ ਚੋਂ ਲੱਗ, ਬਾਰੀ ਚੋਂ।
ਆ ਦੇ। ਤੇ ਪਹਿਲਾਂ ਨਹੀਂ ਮੰਗਾਇਆ ਰੋਸ਼ਨਦਾਨ, ਹੁਣ ਇੱਟਾਂ ਢੇੜ ਕੇ ਆ ਲੈ, ਆ ਲੈ ਚੱਕ, ਆ ਲੈ, ਆ ਦੇਖ ਲਓ। ਠੇਕੇਦਾਰ ਐਨ ਮੂੰਹ ਕਰੀ ਮਾੜਾ ਜਿਹਾ, ਬੂਥੜ ਕਰੀ ਐਨ, ਆ ਦਿਖਾਵਾਂ ਤੇਰਾ ਦੇ। ਆਹ ਦੇ ਆ ਠੇਕੇਦਾਰ, ਆਹ ਦੇਖ ਲਓ, ਆਹ ਦੇਖ ਲਓ, ਆਹ ਦੇਖ ਲਓ, ਇਹ ਆ ਠੇਕੇਦਾਰ ਸਾਡਾ। ਲੋਕਾਂ ਦੇ ਠੇਕੇਦਾਰ ਬਣਾਉਂਦੇ ਢਾਉਂਦਾ। ਆ ਲੈ, ਆ ਚੱਕ।
ਲਿਆਓ ਰੋਸ਼ਨਦਾਨ ਜਿਹਾ ਇੱਥੇ, ਘੋੜੀ ਲਾਓ ਨਾਲ।
ਪਹਿਲਾਂ ਘੋੜੀ ਉੱਥੇ ਲਾ ਲਈ ਆ ਤੇ ਹੁਣ ਘੋੜੀ
ਉਹ ਰੋਲ ਦਾ ਵੀ ਹਿਸਾਬ ਲਾਉਣਾ, ਰੋਲ ਜਿਹਾ ਨਹੀਂ ਚੱਲਣਾ।
ਹਾਂ ਉੱਥੇ ਤਾਂ ਚੱਲਣਾ ਹੀ, ਉਹ ਸ਼ਟਰ ਦੇ ਅੱਗੇ ਉਹ ਆਉਣਾ।
ਨੱਪ ਕੇ ਸੁੱਖੇ, ਨੱਪ ਕੇ, ਪੂਰੀ ਨੱਪ ਕੇ ਪਹਿਲੋਂ ਮਾਰ ਐ, ਪਲਸਤਰ ਵੀ ਬੰਦ ਜਾਵੇ। ਐ ਮਾਰ ਨਾ ਤੇ ਕਿੰਨੀ ਐਵੇਂ ਨਾ ਭਕਾਈ ਆ।
ਇੱਧਰ ਆਪਣਾ ਹੋ ਗਿਆ ਛੋਟਾ ਗੇਟ, ਛੋਟਾ ਗੇਟ ਚਾਰ ਫੁੱਟ ਦਾ ਗੇਟ ਆ ਜਿਹੜਾ ਇੱਧਰ ਹੋ ਗਿਆ ਆਪਣਾ ਇੱਧਰ।
ਲਾ ਘੋੜੀ ਇੱਥੇ।
ਇੰਨੀ ਕੁ ਭਰਤੀ ਕਰੀ ਹੁਣ ਮੌਕੇ ਤੇ ਪਾ ਲੈਣੀ ਆਪਾਂ ਨਾਲ। ਆਹਾ ਇੰਨੀ ਕੁ, ਬਾਕੀ ਕਣਕ ਵੱਡੀ ਤੋਂ ਪਾਵਾਂਗੇ। ਆਹ ਚਾਰ ਕੁ ਫੁੱਟ ਭਰਤੀ ਜਿਹੜੀ ਇੱਥੋਂ ਤੱਕ ਜੋੜ ਦਿੰਦੇ ਨਾਲ ਹੀ ਇਹਨੂੰ, ਜਿੱਥੇ ਆ ਸੀਮੈਂਟ ਪਿਆ ਇੱਥੋਂ ਇਸ ਰਾਹ ਨਾਲ ਹੀ ਜੋੜ ਦਿੰਦੇ ਆਪਾਂ, ਇਸ ਰਾਹ ਨਾਲ ਜਿਹੜੇ ਤੇ ਆਪਾਂ ਬੈਠੇ ਆ, ਇਸ ਰਾਹ ਨਾਲ ਜੋੜ ਕੇ ਚੱਲ ਵੀ। ਹੁਣ ਤਾਂ ਭਾਵੇਂ ਗੇਟ ਰੱਖ ਲਈਏ ਉੱਥੇ ਤੇ ਭਾਵੇਂ ਰੱਖ ਲਈਏ ਇੱਥੇ, ਇੱਕੋ ਗੱਲ ਹੀ ਹੈ। ਠੀਕ ਠਾਕ ਠੀਕ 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 ਠੀਕ। ਢਾਹ ਦੇ, ਢਾਹ ਦੇ, ਸ਼ਾਬਾਸ਼,
ਲਾਉਂਦੇ ਤੇ ਆਏ ਉਹ ਬਾਬਾ ਵੀ ਲਿਆ,
ਢਾਹ ਦੇ, ਢਾਹ ਦੇ।
ਬਾਬਾ ਵੀ ਪਿੱਛੋਂ ਲਿਆ।
ਛਕੋ ਚਾਹ ਨਾਲ ਪਰੌਂਠਾ। ਆਹ ਮਿੱਟੀ ਵੱਧ ਜਾਣੀ ਆਪਣੀ, ਇਹੀ ਇੱਥੇ ਪਰ ਐ ਨੂੰ ਕਰ ਦੇਣੀ ਆਪਾਂ ਥੋੜੀ ਥੋੜੀ, ਹੋਈ ਜਾਣਾ ਕੰਮ ਆਪਣਾ ਬਰਾਬਰ। ਉਹ ਗੇਟ ਤੇ ਚਾਰ ਫੁੱਟਾਂ ਦੀ ਕਰ ਲੈਣੀ ਆਪਾਂ। ਬੜੀ ਠੰਡੀ ਹਵਾ ਚੱਲਦੀ ਯਾਰ, ਜਾਨ ਪਈ ਨਿਕਲੇ ਦੀ ਜਾਨ। ਉਹ ਆਹ ਫੜ ਲਾ ਭਰਾਵਾ ਇਹਨੂੰ, ਮਾਰ ਇਹਦੇ ਸਿਰ ਚ ਆ ਚੱਕ ਕੇ ਆ, ਪਹਿਲਾਂ ਦੇਖ ਤਾਂ ਲਵੇ, ਐਵੇਂ ਇੱਟਾਂ ਕੱਢੀ ਜਾਂਦਾ ਕਮਲਿਆਂ ਵਾਂਗੂ।
ਲਿਆ ਇਹ ਇੱਥੇ ਕਿਉਂ ਆਉਣਾ ਚਾਹਨਾ? ਲਿਆ ਚੱਲੀਏ।
ਓਏ ਆ ਫੜਾ ਦੇ ਇਹਨੂੰ ਆ ਜਿਹੜਾ।
ਉਹ ਜਾਈ ਫਿਰ।
ਹੂੰ
ਆ ਲਾ ਕੇ ਫੜਾਵੇਂਗਾ ਪੌੜੀ।
ਆ ਗਿਆ
ਆਪੇ ਫੜ ਲੂਗਾ ਇੱਥੋਂ, ਮਾਰ ਸਿਰ 'ਚ ਇੱਥੋਂ ਚਲਾ ਕੇ।
ਲਿਆ ਲਿਆ ਲਿਆ, ਉਹ ਚੁੱਕਣ ਲਾ ਲਾ ਘੋੜੀ ਇੱਥੇ ਨੇੜੇ ਕਰ ਲੋ।
ਹੂੰ
ਉਹ ਇੰਨੀ ਗਿੱਲੀ ਨਾ ਫੇਰ ਪਿਓ ਵਾ, ਛੱਡ ਦੇ, ਮੈਂ ਆਪੇ ਫੇਰ ਲੈਣਾ, ਰਹਿਣ ਦੇ। ਇੰਨੀ ਗਿੱਲੀ ਕਰ ਕਰਕੇ ਲਿਆ ਕੇ ਫੇਰਦਾ, ਛੱਤੀ ਵੇਰਾਂ ਗਿੱਲੀ ਕਰ ਲਿਆਂਦੀ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਤਾਂ ਚੱਕ।
ਉਹਨੇ ਫੇਰ ਹੀ ਆ ਪਿੱਲੋ।
ਘੋੜੀ ਬਣਾ ਘੋੜੀ।
ਲੰਘਦਾ ਤੂੰ ਮੂਹਰੇ, ਮੈਂ ਆਂਟੀ ਕਿੱਥੇ ਧੱਕ ਲਾਉਂਦੀ ਦਾ। ਲੈ ਚੱਕ ਤੂੰ ਸਹੀ। ਹੋਰ ਕਰ ਗਾਂਹ।
ਚੱਕੋ ਜੀ, ਚੱਕੋ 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 ਚੱਕੋ। ਮੈਂ ਆਪਣੀ ਬੂਥੀ ਵੀ ਦਿਖਾ ਦਾਂ ਮਾੜੀ ਜੀ, ਕਿਹੜੀਆਂ ਗੱਲਾਂ ਕਰਦਾ। ਖੁਸ਼ ਰਿਹਾ ਕਰ, ਖੁਸ਼ ਰੱਖਿਆ ਕਰ, ਛੱਡ ਦੇ ਆਦਤਾਂ ਰੁੱਸਣ ਦੀਆਂ। ਚੱਕ,
ਐ ਨੱਪ ਕੇ ਫੇਰ ਢੱਕ ਰੁਪਏ ਸਿੱਪੀ ਪਿੱਲੇ ਫੇਰਦਾ ਨਾ ਭੈਣ ਚੋ, ਐ ਬਣਾਉਂਦਾ ਜਿਵੇਂ ਪਲਸਤਰ ਹੋਇਆ ਹੁੰਦਾ।
ਇਹ ਤਾਂ ਗੱਲ ਹੈਗੀ।
ਗੱਲ ਕਰ ਰਿਹਾ ਨਹੀਂ ਇੱਥੇ।
ਇਹ ਆਜੂ,
ਬਾਹਰ ਕਰ।
एक एक ईंट और निकालना पड़ेगा भाई।
ਉੱਧਰ ਜਾ ਕੇ ਪਿੱਲੇ ਫੇਰਦਾ। ਛੈਣੀ ਹੈਗੀ ਬਾਰੀ ਵਿੱਚ ਕਿਸੇ ਚ ਆਪਣੀ?
ਢਾਉਣਾ ਤਾਂ ਸੌਖਾ ਹੀ ਏ।
ਹੂੰ।
ਹਾਂ,
ਹੋਊਗੀ ਵਿੱਚ ਛੈਣੀ, ਬੋਰੀ ਪਲਟ ਲਾ ਥੱਲੇ।
ਆਪਾਂ ਬਲੌਗ ਬਣਾ ਕੇ ਪਾ ਦੇਣਾ ਤੇਰਾ ਅੱਜ ਬਲੌਗ। ਵਧੀਆ ਲੱਗਦਾ ਸੀ ਉੱਥੇ ਬੈਠਾ ਤੂੰ, ਹਨਾ? ਸੋਹਣਾ ਲੱਗਦਾ ਸੀ ਵਿੱਚੋਂ ਦੀ ਦਰੇਜ ਦੇ ਵੇਂਦਾ।
ਤੂੰ ਉੱਤਰ ਜਾ ਥੱਲੇ, ਉੱਤਰ ਜਾ ਥੱਲੇ।
ਕਹਿੰਦੇ ਮੋਬਾਈਲ ਐ ਨੂੰ ਟੇਢੇ ਰੁਕ, ਐ ਨੂੰ ਫੜ ਕੇ ਦੇਖੀ, ਐ ਹੱਥ ਨੂੰ ਮੋਬਾਈਲ ਐ ਨੂੰ ਐ ਨੂੰ ਕਿਵੇਂ ਚੱਲਦਾ ਮੋਬਾਈਲ।
ਸੰਮੀਆਂ ਟੱਪ ਪਰੇ ਨੂੰ ਕਰੇ ਭਲਾ।
ਚੱਕ,
ਤੇ ਆ ਪਿੱਲੋ ਓਏ ਧੋ ਕੇ ਕਰ।
ਸੂਰਜ ਜ਼ੋਰ ਤਾਂ ਲਾਉਂਦਾ ਪਰ ਨਿਕਲਿਆ ਹੀ ਨਹੀਂ ਜਾਂਦਾ। ਸੂਰਜ ਦੀ ਪੇਸ਼ ਹੀ ਨਹੀਂ ਜਾਂਦੀ ਕੋਈ, ਪੇਸ਼ਕਸ਼ ਨਹੀਂ ਜਾਂਦੀ ਸੂਰਜ ਦੀ ਪੇਸ਼ਕਸ਼।
ਹੂੰ। ਹੈਗੀ ਪਿੱਲੇ ਉੱਤੇ ਲਿਆਵਾਂ?
ਚੱਕ, ਤਾਂ ਬਾਹਲਾ ਖਿਲਾਰਤਾ ਕੰਮ ਤੂੰ ਦੂਰ ਤੱਕ।
ਕੋਈ ਨੀ, ਕੋਈ ਚੱਕਰ ਨੀ। ਪਿੱਲੋ ਫੇਰ ਉਧਰੋਂ।
ਹਾਂ, ਠੀਕ ਆ, ਪਰਾਂ ਕਰ।
ਆ ਗਈ, ਆ ਗਈ ਫਿੱਟ, ਆ ਗਈ ਫਿੱਟ। ਇਹ ਬਣ ਗਿਆ ਰੋਸ਼ਨ ਕਾ ਦਾਨ ਹੁਣ। ਇਹ ਬਣ ਗਿਆ ਰੋਸ਼ਨ ਕਾ ਦਾਨ।
ਮਿਲਣ ਫੋਨ।
ਠੀਕ ਆ, ਚਲੋ ਜੀ।